ਬਸ।
ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਤਿੰਨੇ ਤਾਜ਼ੀਆਂ ਸੂਈਆਂ ਬਾਈ, ਤੇ ਫਾਰਮ 'ਚੋਂ ਵੀਡੀਓ ਬਣਾਈ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲਿਓ ਬਾਈ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਪਲੂਣ ਬਾਈ, ਪਹਿਲਾ ਸੂਆ ਬੈੜ ਸੂਈ ਹੈ।
ਬੱਚਾ ਕੀ ਦਿੱਤਾ ਨੇ?
ਬੱਚਾ ਦਿੱਤਾ ਜੀ ਇਹਨੇ।
ਬੱਚਾ ਦਿੱਤਾ ਬਾਈ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਚੋਣ ਚਾਂ ਸੀਲ ਠੰਡੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ ਆਪ ਨੂੰ ਬਾਰਾਂ ਤੇਰਾਂ ਲੀਟਰ ਦੀ ਉਮੀਦ ਆ ਬੱਚੇ ਤੋਂ।
ਕੀ ਮੁੱਲ ਆ ਜਾਇਜ਼ ਬਾਈ?
ਇਹ ਸਾਢੇ ਅਠੱਤੀ ਹਜ਼ਾਰ ਰੁਪਏ ਦੇਣੀ ਜੀ ਬਾਈ।
ਠੀਕ ਆ। ਤੇ ਆਹ ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਯਾਰ, ਸ਼ਹਿਰ ਬਰੀਡ ਦੀ।
ਐਰ ਸ਼ਹਿਰ। ਬੱਚਾ ਕੀ ਦਿੱਤਾ ਨੇ?
ਬੱਚੀ ਦਿੱਤੀ ਜਿਹਨੇ।
ਬੱਚੀ ਬੜੀ ਚੰਗੀ ਹੈ ਨਾ ਬਾਈ।
ਹਾਂ, ਇਹ ਕੱਲ ਦੀ ਸੂਈ ਵੀ ਜੀ।
ਠੀਕ ਆ ਬਾਈ, ਇਹਦਾ ਮੁੱਲ ਜਾਇਜ਼ ਆ?
ਹਾਂਜੀ, ਸਾਢੇ ਅੜਤਾਲੀ ਹਜ਼ਾਰ ਦੀ ਦੇਵਾਂਗੇ।
ਜਮਾਂ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ,
ਆਹ ਬੈੜ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਬਾਈ।
ਕਦੋਂ ਸੂਈ ਆ ਬਾਈ?
ਇਹ ਮੰਨ ਲਓ ਸੂ ਕੇ ਹਟੀ ਆ, ਮੰਨ ਕੇ ਲਓ ਡੇਢ ਕੁ ਘੰਟਾ ਹੋਇਆ, ਜੇਰ ਚੱਲ ਪਈ ਜਿਵੇਂ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ, ਜੇਰ ਤਾਂ ਦੀ ਬੜੀ ਛੇਤੀ ਚੱਲੀ ਹੈ ਜੀ, ਹਲੇ ਮੰਨ ਲਓ ਡੇਢ ਘੰਟਾ ਹੋਇਆ ਸੂਈ ਨੂੰ।
ਜੇਰ ਬਸ ਆ ਲਮਕੀ ਜਾਂਦੀ ਆ, ਥੋੜੇ ਟਾਈਮ ਤਾਈਂ ਪੈ ਜਾਣੀ। ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ,
ਕੀ ਮੁੱਲ ਆ ਬਾਈ ਇਹਦਾ?
ਇਹ ਸਾਢੇ ਅਠਵੰਜਾ ਹਜ਼ਾਰ ਰੁਪਏ ਦੇਣੇ ਆ ਜੀ।
ਠੀਕ ਆ ਬਾਈ, ਧੰਨਵਾਦ।
ਹਾਂਜੀ।